ਪ੍ਰੋਫੈਸਰ ਸਾਹਿਬ, ਇੱਕ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਸ਼ਬਦ ਗੁਰੂ ਨੇ, ਕਿਸੇ ਵੀ ਦੇਹਧਾਰੀ ਗੁਰੂ ਨੂੰ ਅਸੀਂ ਨਹੀਂ ਮੰਨਣਾ। ਪਰ ਦੂਜੇ ਪਾਸੇ ਜੇਕਰ ਦੁਨਿਆਵੀ ਗਿਆਨ ਹਾਸਲ ਕਰਨਾ, ਸਾਨੂੰ ਟੀਚਰਸ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਹਿੰਦੇ ਨੇ ਕਿ ਗੁਰੂ ਤੋਂ ਬਿਨਾਂ ਗਿਆਨ ਹਾਸਲ ਨਹੀਂ ਹੁੰਦਾ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਗੁਰੂ ਦੀ ਕਿੰਨੀ ਕੁ ਮਹੱਤਤਾ ਹੈ ਜ਼ਿੰਦਗੀ ਦੇ ਵਿੱਚ, ਕਿਸੇ ਟੀਚਰ ਦੀ ਜਾਂ ਕਿਸੇ ਸਕੂਲ ਦੇ ਗੁਰੂ ਦੀ ਕਿੰਨੀ ਕੁ ਅਹਿਮੀਅਤ ਹੈ ਜ਼ਿੰਦਗੀ 'ਚ?
ਟੀਚਰ ਸਾਨੂੰ ਗਿਆਨ ਕਿਵੇਂ ਦਿੰਦਾ ਦੱਸੋ ਜੀ, ਕਿਵੇਂ ਦਿੰਦਾ? ਬੋਲ ਕੇ ਦਿੰਦਾ।
ਜੀ।
ਬੋਲਾਂ 'ਚ ਕੀ ਬੋਲਦਾ? ਸ਼ਬਦ ਬੋਲਦਾ। ਤੇ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਕਿਹਾ ਹੈ ਸੋ ਅਸਲ ਵਿੱਚ ਉਹ ਟੀਚਰ ਜਿਹੜਾ ਹੈ ਨਾ, ਉਹ ਸ਼ਬਦ ਦੀ ਵਰਤੋਂ ਕਰ ਰਿਹਾ ਤੇ ਸਾਡੇ ਪਾਤਸ਼ਾਹ ਨੇ, ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਡੇ ਜੀਵਨ ਦੀ ਹਰ ਸਮੱਸਿਆ ਦਾ ਹੱਲ ਜੀ।
ਜੀ। ਜੀ, ਜੀ। ਜੀ।
You think of anything and that is there in Gurbani.
ਜੀ।
ਮੈਂ ਬੜੀ ਅਵਸੇ ਹਾਸੇ ਦੀ ਵੀ ਗੱਲ ਹੈ ਤੇ ਹੋ ਸਕਦਾ ਕੋਈ ਇਹਨੂੰ ਕਵੇ ਗਲਤ ਗੱਲ ਹੈ, ਪਰ ਮੈਂ ਆਪਣੀ ਗੱਲ ਸੁਣਾ ਦਿੰਦਾ ਜੀ, ਤੁਹਾਡੇ ਸਵਾਲ ਤੇ ਮੈਨੂੰ ਆਇਆ।
ਜੀ।
ਮੈਂ ਵੀਹ ਬਾਈ ਸਾਲ ਦਾ ਸੀ, ਮੈਂ ਗੱਲ ਕਿਤੋਂ ਸੁਣੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਗੱਲ ਦਾ ਹੱਲ ਹੈ, ਹਰ ਗੱਲ ਦਾ ਜ਼ਿਕਰ ਹੈ।
ਜੀ,
ਮੇਰੇ ਮਨ ਚ ਆਇਆ, ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ ਜੀ, ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ, ਇਹਦਾ ਜ਼ਿਕਰ ਕਿੱਥੇ ਹੈ ਜੀ,
ਜੀ,
ਜਾਂ ਕੋਈ ਪੁਰਾਣੀਆਂ ਗੱਲਾਂ ਵੀ, ਇਹਦਾ ਜ਼ਿਕਰ ਕਿੱਥੇ ਹੈ ਜੀ। ਸ਼ੱਕ ਪੈਦਾ ਹੋ ਗਿਆ, ਹੋਣਾ ਨਹੀਂ ਚਾਹੀਦਾ। ਤੁਸੀਂ ਇਹਨੂੰ ਸ਼ੱਕ ਕਹਿ ਲਓ, ਮੇਰੀ ਜਿਗਿਆਸਾ ਕਹਿ ਲਓ।
ਜੀ।
ਮੈਂ ਇੱਕ ਦਿਨ ਚੱਪਲ ਉਤਾਰੀ ਤੇ ਮੇਰੇ ਮਨ ਚ ਆਇਆ ਗੁਰਬਾਣੀ ਚੱਪਲ ਦਾ ਵੀ ਜ਼ਿਕਰ ਹੈ। ਵੀਰ ਜੀ, ਥੋੜੇ ਦਿਨਾਂ ਬਾਅਦ ਸਹਿਜ ਪਾਠ ਕਰਦਿਆਂ ਫੁਰਮਾਨ ਆ ਗਿਆ, ਪੌਣ ਪਾਣੀ ਅਗਨੀ ਕਾ ਮੇਲ, ਚੰਚਲ ਚੱਪਲ ਬੁੱਧ ਕਾ ਖੇਲ। ਮੈਂ ਚੱਪਲ ਦੇ ਅਰਥ ਪੜ੍ਹੇ, ਚੱਪਲ ਜਿਹੜੀ ਇੱਕ ਜਗ੍ਹਾ ਟਿਕ ਕੇ ਨਾ ਰਵੇ। ਸਾਡੀ ਮੱਤ ਚੱਪਲ ਹੈ, ਇੱਧਰ ਰਹਿ ਜਾਂਦੀ, ਇੱਧਰ ਭੱਜ ਜਾਂਦੀ, ਇੱਧਰ ਚਲੀ ਜਾਂਦੀ।
ਬਿਲਕੁਲ,
ਇਹ ਜਿਹੜੀ ਪੈਰਾਂ ਦੀ ਚੱਪਲ ਹੈ ਉਹ ਵੀ ਉਹੀ ਹੈ।
ਉਹ ਵੀ ਇਸੇ ਤਰ੍ਹਾਂ।
ਮਤਲਬ ਤੁਸੀਂ ਦੇਖੋ, ਮੇਰੇ ਮਨ 'ਚ ਫੁਰਨਾ ਆਇਆ, ਗੁਰੂ ਗ੍ਰੰਥ ਸਾਹਿਬ ਜੀ ਉਹਦਾ ਜਵਾਬ ਆ ਗਿਆ। ਦੋ ਐਗਜ਼ਾਮਪਲ ਮੈਂ ਹੋਰ ਦੇਣਾ ਜੀ। ਚੁਰਾਸੀ ਤੋਂ ਬਾਅਦ ਅਸੀਂ ਪੂਰੀ ਉਸ ਵੇਲੇ ਜਵਾਨੀ ਵਿੱਚ ਸੀ, ਹੜਤਾਲਾਂ ਬੜੀਆਂ ਹੁੰਦੀਆਂ ਸੀ, ਪੰਜਾਬ ਬੰਦ, ਹੜਤਾਲ ਹੜਤਾਲ। ਮੇਰੇ ਮਨ 'ਚ ਫੁਰਨਾ ਆ ਗਿਆ, ਗੁਰਬਾਣੀ 'ਚ ਵੀ ਹੜਤਾਲ ਦਾ ਜ਼ਿਕਰ ਹੈ। ਤੁਸੀਂ ਦੇਖੋ, ਤੁਹਾਡੇ ਅੰਦਰ ਫੁਰਨਾ ਆਉਂਦਾ ਹੈ, ਤੁਸੀਂ ਪਾਠ ਕਰਦੇ ਹੋ ਸੱਚੇ ਮਨ ਨਾਲ, ਤੁਹਾਨੂੰ ਨਾ ਇਸ਼ਾਰਾ ਮਿਲਦਾ ਹੈ ਵੀ ਤੁਹਾਡੀ ਗੱਲ ਦਾ ਜਵਾਬ ਇੱਥੇ ਹੈਗਾ।
ਜੀ
ਛੇ ਸੌ ਸਮਥਿੰਗ ਅੰਗ ਤੇ ਇੱਕ ਫੁਰਮਾਨ ਆਉਂਦਾ ਹੈ ਕਿ ਆਪਣੇ ਭਗਤਾਂ ਦੀ ਪਰਮਾਤਮਾ ਆਪ ਰੱਖਦਾ ਹੈ ਤੇ ਜਮੈ ਕੀਓ ਹਟ ਤਾਲ।
ਜੀ।
ਮੈਂ ਉਹਦੇ ਅਰਥ ਪੜ੍ਹੇ, ਜਮ ਜਦੋਂ ਭਗਤ ਜਾਂਦਾ ਹੈ ਨਾ ਤੇ ਜਮ ਕਹਿੰਦੇ ਨੇ ਸਾਡੀ ਅੱਜ ਹੱਟ ਤਾਲ। ਹੱਟ ਮੈਨੇ ਹੱਟ ਮੈਨੇ ਹੱਟੀ, ਹੱਟੀ ਮੈਨੇ ਦੁਕਾਨ ਹੈ ਨਾ, ਹੱਟ ਤਾਲ, ਹੱਟੀ ਨੂੰ ਤਾਲਾ, ਜਿਹਨੂੰ ਅੱਜ ਕੱਲ੍ਹ ਅਸੀਂ ਹੜਤਾਲ ਕਹਿ ਦਿੰਦੇ ਹਾਂ, ਸਟ੍ਰਾਈਕ ਕਹਿ ਦਿੰਦੇ ਹਾਂ।
ਹੱਟੀ ਦੁਕਾਨ, ਹੜਤਾਲ। ਜੀ।
ਤੇ ਗੁਰੂ ਸਾਹਿਬ ਕਹਿੰਦੇ ਨੇ ਭਗਤ ਜਦੋਂ ਜਾਂਦਾ ਨਾ, ਜੰਮ ਕਹਿੰਦੇ ਨੇ ਸਾਡੀ ਅੱਜ ਹੜਤਾਲ ਹੈ, ਲੰਘ ਜਾ ਤੂੰ।
ਜੀ।
ਅੱਛਾ, ਮੈਨੂੰ ਸਾਈਕੋਲੋਜੀ ਦਾ ਬੜਾ ਸ਼ੌਂਕ ਸੀ। ਮੈਂ ਸਾਈਕੋਲੋਜੀ 'ਚ ਪੜ੍ਹਿਆ ਇੱਕ ਕਿ ਸੀਜ਼ਨਲ ਅਫੈਕਟਿਵ ਡਿਸਆਰਡਰਸ ਹੁੰਦੇ ਨੇ, ਐਸ ਏ ਡੀ। ਮੇਰੇ ਮਨ 'ਚ ਫੁਰਨਾ ਆ ਗਿਆ, ਯਾਰ ਐਸ ਏ ਡੀ ਦੀ ਗੱਲ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੋਏਗੀ।
ਜੀ।
ਤੁਸੀਂ ਦੇਖੋ, ਤੁਸੀਂ ਜਿਵੇਂ ਦੀ ਮਨ 'ਚ ਫੁਰਨਾ ਰੱਖਦੇ ਹੋ ਨਾ, ਪਾਠ ਕਰਦੇ ਆ ਤੁਹਾਨੂੰ ਉਹੋ ਜਿਹਾ ਤੁਹਾਨੂੰ ਇੱਕ ਇਸ਼ਾਰਾ ਮਿਲਦਾ ਹੈ।
ਜੀ।
ਸ਼ਬਦ ਉਵੇਂ ਦੇ ਨਾ ਹੋਣ, ਲੇਕਿਨ ਬੀਜ ਰੂਪ ਵਿੱਚ ਇਸ਼ਾਰਾ ਮਿਲਦਾ
ਜੀ। ਜੀ, ਰਮਜ਼ ਜਿਹੜੀ ਉਸ ਰਮਜ਼ ਨੂੰ ਸਮਝਣ ਦੀ ਜ਼ਰੂਰਤ
ਰਮਜ਼ ਨੂੰ। ਹਾਂ, ਤੁਹਾਡਾ ਮਨ ਉਸ ਉਸ ਵੇਵਲੈਂਥ ਨਾਲ ਮਿਲ ਜਾਂਦਾ and you get the answer.
ਜੀ।
ਉਸ ਦਿਨ ਫਰਮਾਨ ਪਤਾ ਕੀ ਆਇਆ?
ਜੀ।
ਸ਼ਾਇਦ ਮਲਾਰ ਰਾਗ ਦਾ ਇਹ ਸ਼ਬਦ ਹੈ ਜੀ, ਜੇਹੀ ਰੁੱਤ, ਜੇਹੀ ਰੁੱਤ, ਜਿਵੇਂ ਦੀ ਰੁੱਤ ਹੁੰਦੀ ਏ ਤੇਹੋ ਜਿਹੀ ਕਾਇਆ।
ਜੀ। ਕਿਆ
ਮਤਲਬ ਜਿਵੇਂ ਦੀ ਰੁੱਤ ਹੋਏਗੀ ਉਵੇਂ ਦੀ ਕਾਇਆ ਬਦਲ ਜਾਏਗੀ।
ਆਇਆ।
ਫਿਰ ਪਾਤਸ਼ਾਹ ਕਹਿੰਦੇ ਨੇ ਬਿਨ ਨਾਵੇਂ ਰੁੱਤ ਕੇਹੀ।
ਜੀ।
ਕਈ ਵਾਰੀ ਉੱਥੇ ਕੰਟੈਕਸਟ 'ਚ ਮੀਨਿੰਗ ਕੁਝ ਹੋਰ ਹੁੰਦੇ ਨੇ, ਲੇਕਿਨ ਜਿਹੜਾ ਤੁਹਾਨੂੰ ਇੱਕ ਉਸ ਵੇਲੇ ਰਿਕੁਆਇਰਡ ਮੀਨਿੰਗ ਹੁੰਦਾ ਨਾ, ਉਹ ਤੁਹਾਨੂੰ ਇੱਕ ਕਿੱਕ ਦਿੰਦਾ, ਪੁਸ਼ ਦਿੰਦਾ।
ਜੀ।
ਸੋ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਇੱਕ ਐਸਾ ਖਜ਼ਾਨਾ ਹੈ ਜਿਹਨੂੰ ਮੈਂ ਕਵਾਂਗਾ ਅਸੀਂ ਹਾਲੀ ਵੀ ਕੰਡੇ ਤੇ ਬੈਠੇ ਹਾਂ, ਚੁੱਭੀ ਨਹੀਂ ਲਾ ਰਹੇ। ਅਸੀਂ ਨਾ ਇੱਕ ਦੂਜੇ ਨਾਲ ਬਹਿਸ ਤੇ ਚੁੰਝ ਚਰਚਾ ਹੀ ਕਰੀ ਜਾ ਰਹੇ, ਪਰ ਜਿਹੜਾ ਜਿਹੜਾ ਚੁੱਭੀਆਂ ਮਾਰੀ ਚੱਲੇਗਾ ਨਾ, ਉਹਨੂੰ ਆਪਣੇ ਆਪਣੇ ਤਰੀਕੇ ਦੇ ਆਪਣੇ ਆਪਣਾ ਆਨੰਦ ਮਿਲਦਾ ਜਾਏ।
ਜੀ।